ਵਿੱਚ ਉਦੋਂ ਜਿਹੜੀਆਂ ਵੀ ਮੀਟਿੰਗਾਂ ਆਪਾਂ ਨੂੰ ਇਹ ਸਰਕਾਰ ਦਿੰਦੀ ਰਹੀ ਆ, ਗੂੰਗੀ ਬੋਲੀ ਸਰਕਾਰ ਜਿਹੜੀਆਂ ਮੀਟਿੰਗਾਂ ਦਿੰਦੀ ਰਹੀ ਆ, ਉਹਦੇ ਵਿੱਚ ਆਪਾਂ ਨੂੰ ਇਹ ਕਿਹਾ ਜਾਂਦਾ ਰਿਹਾ ਕਿ ਇਹ ਜਿਹੜੀ ਸਕੀਮ ਆ, ਇਹ ਕੇਂਦਰੀ ਪੈਟਰਨ ਤੇ ਲਾਗੂ ਕੀਤੀ ਗਈ ਆ। ਪਰ ਬੜੇ ਦੁੱਖ ਦੀ ਗੱਲ ਆ ਕਿ ਕੇਂਦਰੀ ਪੈਟਰਨ ਤੇ ਜਦੋਂ ਕੁਝ ਖੋਹਣਾ ਹੁੰਦਾ ਵਾ ਤੇ ਉਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬੜੀ ਜਲਦੀ ਖੋਹਣ ਵਾਸਤੇ ਤਿਆਰ ਹੋ ਜਾਂਦੀ ਆ, ਔਰ ਜਦੋਂ ਕੁਝ ਕੇਂਦਰੀ ਪੈਟਰਨ ਤੇ ਦੇਣ ਦੀ ਵਾਰੀ ਆਉਂਦੀ ਆ, ਉਦੋਂ ਉਹਨਾਂ ਨੂੰ ਕੇਂਦਰੀ ਪੈਟਰਨ ਨਹੀਂ ਦਿਸਦਾ। ਸਾਥੀਓ, ਜਿਹੜੀ ਇਹ ਆਪਣੀ ਚੱਲ ਰਹੀ ਮੌਜੂਦਾ ਪੈਨਸ਼ਨ ਪਾਲਿਸੀ ਆ, ਇਸ ਨੂੰ ਆਪਾਂ ਸਮੁੱਚੇ ਰੂਪ ਵਿੱਚ ਰੱਦ ਕਰਾਉਣਾ। ਪਰ ਜਿੱਥੇ ਅਸੀਂ ਸਮੁੱਚੇ ਰੂਪ ਵਿੱਚ ਇਹਨੂੰ ਰੱਦ ਕਰਾਉਣਾ, ਜੇਕਰ ਥੋੜੀ ਥੋੜੀ ਅਮੈਂਡਮੈਂਟ ਸਾਡੇ ਹੱਕ ਵਿੱਚ ਕੇਂਦਰ ਨੇ ਕੀਤੀ ਆ ਤੇ ਸਟੇਟ ਗਵਰਨਮੈਂਟ ਸਾਡੇ ਨਾਲ ਕਿਉਂ ਨਹੀਂ ਕਰਦੀ? ਉਹ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਵਾ, ਜਿਸ ਤਰ੍ਹਾਂ ਪੁਰਾਣੀ ਪੈਨਸ਼ਨ ਜਿਹੜੀ ਆ, ਉਹ ਜੇ ਕੋਈ ਕਰਮਚਾਰੀ ਡਿਊਟੀ ਦੌਰਾਨ ਡੈਥ ਹੋ ਜਾਂਦੀ ਆ ਤੇ ਉਹਦੇ ਜਿਹੜੇ ਪਰਿਵਾਰਕ ਮੈਂਬਰ ਨੂੰ ਪੁਰਾਣੇ ਰੂਲਾਂ ਅਨੁਸਾਰ ਪੈਨਸ਼ਨ ਦਿੱਤੀ ਜਾਣੀ ਜਿਹੜੀ ਆ, ਉਹ ਕੇਂਦਰ ਸਰਕਾਰ ਨੇ ਉਹ।